ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ, ਬੜੀ ਮੰਦਭਾਗੀ ਖਬਰ ਹੈ ਕਿ ਮੈਂ ਤਾਂ ਸਭ ਤੋਂ ਪਹਿਲਾਂ ਇਹੀ ਕਹੂੰਗਾ ਕਿ ਪਤਾ ਨਹੀਂ ਸਰਕਾਰਾਂ ਨੇ ਕਿੰਨੇ ਕੁ ਸਾਡੇ ਹਜੇ ਖੂਨ ਲੈਣਾ ਸਾਡੇ ਲੋਕਾਂ ਦਾ, ਕਿ ਅਸੀਂ ਹਰ ਹਰ ਸਾਲ, ਡੇਢ ਸਾਲ ਬਾਅਦ, 6 ਮਹੀਨਿਆਂ ਬਾਅਦ ਸਾਨੂੰ ਮਜਬੂਰ ਹੋਣਾ ਪੈਂਦਾ ਕਿ ਅਸੀਂ ਸੜਕਾਂ ਤੇ ਆਉਣਾ। ਇਹੋ ਜਿਹੀਆਂ ਗੱਲਾਂ ਵੀ ਨੇ ਕਿ ਤੁਹਾਡਾ ਜਿਹੜਾ ਟਰੈਕਟਰ ਹੈ, ਇਹ ਤਾਂ ਤੁਹਾਡਾ ਖੇਤ ਵਾਸਤੇ ਹੈ, ਤੁਸੀਂ ਸੜਕਾਂ ਤੇ ਨਹੀਂ ਲੈ ਜਾ ਸਕਦੇ। ਇਹਦੇ ਤੋਂ ਬਗੈਰ ਸਾਡੇ ਕੋਲੇ ਵਹੀਕਲ ਕੀ ਹੈ? ਔਰ ਜਦੋਂ ਅਸੀਂ ਇਹਨਾਂ ਨੂੰ ਲੈ ਕੇ ਤੁਰਦੇ ਹਾਂ, ਫਿਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਸਾਡਾ ਇਹ ਬੱਚਾ ਗੁਰਜੰਟ ਸਿੰਘ, ਜਿਹਦੀ ਮੇਰਾ ਖਿਆਲ ਹੈ ਉਮਰ ਮਸਾਂ ਲਗਭਗ 31-32 ਸਾਲ ਦੀ ਹੋਏਗੀ, ਖੁਦ ਇਸ ਉਮਰ ਦੇ ਵਿੱਚ ਹੈ ਤੇ ਇਹਦੇ ਘਰੋਂ ਬੀਬੀ ਵੀ ਇਸੇ ਉਮਰ 'ਚ ਹੋਏਗੀ। ਛੋਟੀਆਂ ਛੋਟੀਆਂ ਦੋ ਬੱਚੀਆਂ ਦੱਸੀਆਂ। ਫਾਦਰ ਸਾਹਿਬ ਪਹਿਲਾਂ ਹੀ ਚੜ੍ਹਾਈ ਕਰ ਗਏ ਸੀ ਔਰ ਮਦਰ ਬੈਠੀ ਹੈ ਵਿਚਾਰੀ। ਔਰ ਇਸ ਹਾਲਾਤ ਦੇ ਵਿੱਚ ਪਰਿਵਾਰ ਦਾ ਬਹੁਤ ਜ਼ਿਆਦਾ ਦੁੱਖ ਦਾ ਸਮਾਂ ਇਸ ਵੇਲੇ ਪਰਿਵਾਰ ਵਾਸਤੇ। ਸਾਡੀ ਕੋਸ਼ਿਸ਼ ਹੈ, ਅਸੀਂ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਦੇਖੋ, ਹੋਰ ਤਾਂ ਜੋ ਸਰਕਾਰ ਨੇ ਅਨਾਉਂਸ ਕੀਤਾ ਹੋਇਆ, ਉਹ ਸਾਨੂੰ ਅਨਾਉਂਸਮੈਂਟ ਦੇ ਮੁਤਾਬਕ ਇਹਨਾਂ ਦੀ ਆਰਥਿਕ ਮਦਦ ਦੇ ਨਾਲ ਨਾਲ ਇੱਥੇ ਸਮਾਂ ਨਹੀਂ ਹੈ ਕਿ ਲਮਕਾਇਆ ਜਾਏ, ਕਿ ਤੁਰੰਤ ਇਸ ਪਰਿਵਾਰ ਨੂੰ ਸਰਕਾਰ ਨੌਕਰੀ ਦਾ ਪ੍ਰਬੰਧ ਕਰਕੇ ਦੇਵੇ। ਜ਼ਮੀਨ ਬੜੀ ਥੋੜ੍ਹੀ ਹੈ, ਸਿਰਫ 1.5 ਕਿੱਲਾ ਜ਼ਮੀਨ ਹੈ।
ਹਾਦਸਾ ਹੋਇਆ ਕਿਵੇਂ ਹੈ?
ਹਾਦਸਾ ਦੇਖੋ, ਬੱਚੇ ਆ ਰਹੇ ਨੇ ਵਧੀਆ ਤਰੀਕੇ ਦੇ ਨਾਲ। ਪਹਿਲੀ ਤਾਂ ਗੱਲ ਹੈ, ਸਵੇਰ 5 ਵਜੇ ਦਾ ਟਾਈਮ ਹੈ, ਆਪਣੇ ਹੱਥ ਤੁਰੇ ਆ ਰਹੇ ਨੇ। ਹੱਥ ਤੁਰੇ ਆਉਂਦਿਆਂ ਦੇ ਮਗਰਲੇ ਪਾਸੋਂ ਆ ਕੇ ਕੋਈ ਟਰੱਕ ਵੱਜਿਆ ਵਿੱਚ ਇਹਨਾਂ ਦੇ, ਜਿਹਨੇ ਇਹਨਾਂ ਦਾ ਟਰੈਕਟਰ ਬੇਕਾਬੂ ਕਰਤਾ, ਜਿਹਦੇ ਨਾਲ ਉਹ ਐਕਸੀਡੈਂਟ ਹੋਇਆ। ਔਰ ਉਹ ਜਿਹੜਾ ਸਮਾਂ ਹੈ, ਜਿਹੜਾ ਤੜਕੇ 5, 5:30 ਵਜੇ ਦਾ, ਉਸ ਵੇਲੇ ਇਹ ਵੀ ਨਹੀਂ ਕਿਹਾ ਜਾ ਸਕਦਾ ਕਿ ਕਿਸੇ ਨੇ ਡਰਿੰਕ ਕੀਤੀ ਹੋਵੇ, ਲੇਕਿਨ ਇਹ ਵੀ ਨਾਲ ਹੈ ਕਿ ਇੰਨੀ ਬੇਪਰਵਾਹੀ ਨਾਲ ਪਿੱਛੋਂ ਮਸ਼ੀਨਰੀ ਨੂੰ ਚਲਾਉਣਾ ਉਸ ਟਾਈਮ ਦੇ ਉੱਤੇ, ਉਹ ਉਦੋਂ ਵੀ ਮਤਲਬ ਮੰਦਭਾਗੀ ਹੈ। ਜਦੋਂ ਆਪਣੇ ਹੱਥ ਦੇ ਉੱਤੇ ਆ ਰਹੇ ਨੇ, ਆਪਣੇ ਸਾਈਡ ਤੇ ਤੁਰੇ ਆ ਰਹੇ ਆ, ਫਿਰ ਇਹੋ ਜਿਹਾ ਘਟਨਾ ਵਾਪਰਨੀ, ਇਹ ਜਮਾਂ ਲਾਪਰਵਾਹੀ ਵਾਲੀ ਮਤਲਬ ਡਰਾਈਵਿੰਗ ਹੈ ਜਿਹੜੀ ਪਿੱਛੋਂ ਹੋਈ।
ਕੀ ਕਾਰਵਾਈ ਮੰਗ ਕਰਦੇ ਹੋ ਡਰਾਈਵਰ ਤੋਂ?
ਦੇਖੋ, ਅਸੀਂ ਤਾਂ ਕਹਾਂਗੇ ਕਿ ਉਹਦੇ ਉੱਤੇ ਤਾਂ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਅਗਲੀ ਹੈ ਕਿ ਸਾਡਾ ਨੌਜਵਾਨ ਬੱਚਾ ਗਿਆ, ਇਹਦੇ ਤੇ ਇਹਨੂੰ ਕੰਪਨਸੇਸ਼ਨ ਜਿਹੜੀ ਸਰਕਾਰ ਵੱਲੋਂ ਤਾਂ ਅਨਾਉਂਸਮੈਂਟ ਹੋਈ ਹੋਈ ਹੈ, ਬੀਮਾ ਕੰਪਨੀਆਂ ਵੱਲੋਂ ਵੀ ਇਹਨੂੰ ਮਤਲਬ ਇਹਦੀ ਮਦਦ ਮਿਲਣੀ ਚਾਹੀਦੀ ਹੈ।
ਸੋ ਕਿਸ ਤਰ੍ਹਾਂ ਦਾ ਅੰਦੋਲਨ ਹੈ ਹੁਣ, ਕਿਉਂਕਿ ਅਗਲਾ ਕੀ ਰੁਖ ਹੋਵੇਗਾ ਤੁਹਾਡਾ? ਕਿਉਂਕਿ
ਦੇਖੋ, ਅੰਦੋਲਨ ਚੱਲ ਰਿਹਾ ਹੈ, ਅੰਦੋਲਨ ਬਹੁਤ ਵਧੀਆ ਪੀਕ ਤੇ ਹੈ, ਵਾਹਿਗੁਰੂ ਦੀ ਕਿਰਪਾ ਹੈ। ਜਦੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਫਿਰ ਅੰਦੋਲਨ ਵਾਲੇ ਪਾਸੇ ਦਿਮਾਗ ਘੱਟ ਰਹਿੰਦਾ, ਫਿਰ ਤਾਂ ਇਹਨਾਂ ਨੂੰ ਸਾਂਭਣ ਸੰਭਾਉਣ ਤੇ ਹੁੰਦਾ।
ਇੱਕ ਮਿੰਟ ਜੀ, ਫਰੇਮ ਮਿਲ ਜਾਣਾ।
ਇੱਕ ਸਾਡਾ 2 ਦਿਨ ਪਹਿਲਾਂ, 2-3 ਦਿਨ ਪਹਿਲਾਂ ਮੁੰਡਾ ਜਿਹੜਾ ਬਠਿੰਡੇ ਡਿਸਟ੍ਰਿਕਟ ਦਾ ਵੱਲੋਂ ਪਿੰਡ ਤੋਂ ਸ਼ੁਭਕਰਨ, ਉਹਦੀ ਮੌਤ ਹੋਈ ਹੈ। ਉਹਦੀ ਤਾਂ ਮੌਤ ਹੋਈ ਨਹੀਂ, ਉਹਦੀ ਤਾਂ ਗੋਲੀ ਮਾਰ ਕੇ ਮਾਰਿਆ ਗਿਆ। ਇਹ ਜਿਹੜਾ ਸ਼ਹੀਦ ਹੋਇਆ ਸਾਡਾ, ਜਾਂ ਲਗਾਤਾਰ ਜਿਹੜੀਆਂ ਸ਼ਹਾਦਤਾਂ ਹੋ ਰਹੀਆਂ ਨੇ, ਇਹ ਮੈਂ ਤਾਂ ਹੀ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਇਹ ਗੱਲ ਕਹੀ ਹੈ ਕਿ ਸਰਕਾਰ ਨੂੰ ਪਤਾ ਨਹੀਂ ਕਿਸ ਤਰ੍ਹਾਂ ਦੀ ਸਰਕਾਰ ਹੈ, ਕਿਸ ਮਿੱਟੀ ਦੇ ਬਣੇ ਲੋਕ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਕੇ ਸੱਤਾ ਦੇ ਉੱਤੇ ਬਿਠਾਇਆ, ਅਸੀਂ ਉਹਨਾਂ ਦੇ ਹੱਥ 'ਚੋਂ ਤਾਕਤ ਦਿੱਤੀ ਹੈ। ਲੇਕਿਨ ਅੱਜ ਜਦੋਂ ਤਾਕਤ ਇਹਨਾਂ ਦੇ ਹੱਥ 'ਚ ਆ ਗਈ ਹੈ, ਅੱਜ ਸਾਡੇ ਲੋਕਾਂ ਪ੍ਰਤੀ ਇਹਨਾਂ ਦਾ ਝਾਤੀ ਮਾਰਨ ਦੀ ਲੋੜ ਵੀ ਨਹੀਂ ਸਮਝਦੇ।
ਸੋ ਹੱਲ ਹੁੰਦਾ ਨਜ਼ਰ ਆ ਰਿਹਾ ਕੋਈ ਕੇਂਦਰ ਵੱਲੋਂ ਕੋਈ ਮੀਟਿੰਗ ਦਾ ਸੱਦਾ ਜਾਂ ਕੋਈ?
ਨਹੀਂ, ਹਜੇ ਤੱਕ ਮੇਰੇ ਕੋਲੇ ਕੋਈ ਇਨਫੋਰਮੇਸ਼ਨ ਨਹੀਂ ਆਏਗੀ ਮੀਟਿੰਗ ਦੇ ਸੱਦੇ ਦੀ, ਜਦੋਂ ਆਏਗੀ ਤੁਹਾਡੇ ਧਿਆਨ 'ਚ।
ਅੱਗੇ ਜਾਣ ਦਾ ਕੀ ਪ੍ਰੋਗਰਾਮ ਪਲਾਨ?
ਜਿਹੜੀ ਅਸੀਂ ਪ੍ਰੋਗਰਾਮ ਇਹ ਹੈ ਕਿ ਪਹਿਲੀ ਤਾਂ ਗੱਲ ਹੈ ਜਿਹੜਾ ਸਾਡਾ ਸ਼ੁਭਕਰਮ ਹੈ, ਸ਼ੁਭਕਰਨ ਦਾ ਹਜੇ ਤੱਕ ਪੋਸਟਮਾਰਟਮ ਨਹੀਂ ਹੋਇਆ, ਫਿਰ ਉਹਦਾ ਜਾ ਕੇ ਅਸੀਂ ਸੰਸਕਾਰ ਕਰਨਾ, ਉਹਦੀਆਂ ਸਾਰੀਆਂ ਜਿਹੜੀਆਂ ਕਿਰਿਆਵਾਂ ਉਹ ਸਾਂਭਣੀਆਂ ਨੇ। ਆ ਜਿਹੜਾ ਸਾਡਾ ਮਤਲਬ ਅੱਜ ਫੇਰ ਇੱਕ ਨਵਾਂ ਹੋਰ ਸਾਡੇ ਤੋਂ ਮਤਲਬ ਵਿਛੜ ਗਿਆ, ਇਹ ਸਾਰਾ ਵੀ ਅਸੀਂ ਕਰਦੇ ਕਰਨਾ ਹੈ। ਸੋ ਇਸ ਕਰਕੇ ਸਾਡੀਆਂ ਮਤਲਬ ਮੀਟਿੰਗ ਅਸੀਂ ਸੱਦੀ ਹੋਈ ਹੈ ਅੱਗੇ ਵਾਸਤੇ 27 ਤੇ 28 ਤਰੀਕ ਦੀ, ਕਿਉਂਕਿ ਅਸੀਂ ਬਹੁਤ ਵੱਡੇ ਫੋਰਮ ਹੈ। SKM non political ਲਗਭਗ 150 ਦੇ ਕਰੀਬ ਜਥੇਬੰਦੀ ਉਹਦੇ 'ਚ ਹੈ। ਜਿਹੜਾ ਕਿਸਾਨ ਮਜ਼ਦੂਰ ਮੋਰਚਾ ਹੈ, ਉਹਨਾਂ ਦੀ ਵੀ ਮਤਲਬ ਕਾਫੀ ਜਥੇਬੰਦੀਆਂ ਉਹਨਾਂ ਨਾਲ ਵੀ ਨੇ। ਉਹਨਾਂ ਨੂੰ ਵੀ ਅਸੀਂ ਕਿਹਾ ਵੀ ਤੁਸੀਂ ਵੀ ਆਪਦੇ ਮੋਰਚੇ ਦੀ ਜਿਹੜੀ ਵੱਡੀ ਮੀਟਿੰਗ ਕਰ ਲਓ, ਤਾਂ ਕਿ ਅੰਦੋਲਨ ਨੂੰ ਕਿਸ ਰੂਪ ਦੇ ਵਿੱਚ ਅੱਗੇ ਤੋਰਨਾ ਹੈ। ਔਰ ਅਸੀਂ ਵੀ ਮੀਟਿੰਗ ਸੱਦੀ ਹੋਈ ਹੈ, ਸਾਰਿਆਂ ਨੇ ਸੱਦੀਆਂ ਮੀਟਿੰਗਾਂ। ਉਹਨਾਂ ਮੀਟਿੰਗਾਂ ਦੇ ਵਿੱਚੋਂ ਜਿਵੇਂ ਸਾਰਿਆਂ ਦੀ ਸਾਂਝੀ ਵੀ ਰਾਏ ਬਣੂਗੀ, ਉਹਦੇ ਮੁਤਾਬਕ ਅਸੀਂ ਅੱਗੇ ਪ੍ਰੋਗਰਾਮ ਦੇਵਾਂਗੇ।